ਸਾਉਣ ਦੇ ਮਹੀਨੇ ਅਤੇ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਪੰਜਾਬ ਆਰਟਸ ਕੌਂਸਲ ਵੱਲੋਂ ਚੰਡੀਗੜ੍ਹ ਸਥਿਤ ਪੰਜਾਬ ਕਲਾ ਭਵਨ ਵਿਖੇ ਤੀਆਂ ਤੀਜ ਦੀਆਂ ਮੇਲੇ ਦਾ ਆਯੋਜਨ ਕੀਤਾ ਗਿਆ, ਜਿੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇਸ ਮੇਲੇ ਦਾ ਆਨੰਦ ਲੈਣ ਲਈ ਹੁੰਮ ਹੁਮਾ ਕੇ ਪੰਜਾਬ ਕਲਾ ਭਵਨ ਵਿਖੇ ਪਹੁੰਚੇ। ਇਸ ਮੇਲੇ ਦੀ ਰੌਣਕ ਤਾਂ ਦੇਖਿਆਂ ਹੀ ਬਣਦੀ ਸੀ। ਇਸ ਮੇਲੇ ਦਾ ਉਦਘਾਟਨ ਪੰਜਾਬ ਕਲਾ ਪਰਿਸ਼ਦ ਦੀ ਚੇਅਰਪਰਸਨ ਸਤਿੰਦਰ ਸੱਤੀ ਨੇ ਕੀਤਾ।
ਮੰਨ ਲੈ ਗੱਲ ਤੂੰ ਸਾਡੀ ਵੀ, ਲੱਖ ਚਿੱਤ ਆਇਆ ਕਰ ਅੜੀਏ, ਪਰ ਕਦੇ ਕਦੇ ਪੰਜਾਬਣੇ ਚਰਖਾ ਵੀ ਡਾਹਿਆ ਕਰ ਅੜੀਏ। ਕੋਈ ਕੁੜਤੀ ਸੋਹਣੇ ਸੱਤ ਰੰਗ ਦੀ ਘੱਗਰੇ ਨਾਲ ਪਾਇਆ ਕਰ ਅੜੀਏ, ਪਰ ਕਦੇ ਕਦੇ ਪੰਜਾਬਣੇ ਚਰਖਾ ਵੀ ਡਾਹਿਆ ਕਰ ਅੜੀਏ। ਬਹੁਤ ਹੀ ਸਤਿਕਾਰਯੋਗ Vice Chairman Punjab Arts Council Sardar Surinder Singh Virdi ji, ਸਪੋਕਸਮੈਨ ਤੋਂ ਸਾਡੇ ਅੱਜ ਦੇ ਮਹਿਮਾਨੇ ਖਸੂਸੀ ਮੈਡਮ ਨਿਮਰਤ ਜੀ, ਬਹੁਤ ਮੇਰੇ ਬਹੁਤ ਸ਼ਾਰਟ ਨੋਟਿਸ ਤੇ ਆਇਆ, ਮੈਂ ਬਹੁਤ ਦਿਲੋਂ ਧੰਨਵਾਦ ਹਾਂ। ਅਨੀਤਾ ਜੀ, ਦਮਨ ਜੀ, ਬੈਠੇ ਹੋਏ ਸਾਰੇ ਮੁਅੱਜ਼ਜ਼ ਹਾਜ਼ਰੀਨ, ਟੱਟ ਸਾਹਿਬ ਖਾਸ ਤੌਰ ਤੇ ਆਏ ਨੇ। ਤੀਆਂ, ਮੈਂ ਛੋਟੇ ਜਿਹੇ ਕਸਬੇ ਨੂੰ ਬਿਲੋਂਗ ਕਰਨੀ ਆ ਜਿੱਥੇ ਇੱਕ ਸਮਾਧ ਸੀਗੀ ਸਾਡੀ, ਹਕੀਕਤ ਰਾਏ ਦੀ ਸਮਾਧ, ਤੇ ਉੱਥੇ ਤੀਆਂ ਹਰ ਸਾਲ ਮਨਾਈਆਂ ਜਾਂਦੀਆਂ ਸੀਗੀਆਂ ਤੇ ਸਾਨੂੰ ਬੜਾ ਚਾਅ ਹੁੰਦਾ ਸੀ। ਸਾਡੇ ਮੰਮੀ ਅਕਸਰ ਲੈ ਕੇ ਨਹੀਂ ਜਾਂਦੇ ਹੁੰਦੇ ਸੀ ਸਾਨੂੰ, ਕਿਉਂਕਿ ਉਹ ਆਪ ਵੀ ਨਹੀਂ ਸੀ ਜਾਂਦੇ। ਜਦੋਂ ਅਸੀਂ ਥੋੜ੍ਹੇ ਜਿਹੇ ਜਵਾਨ ਹੋਏ ਤੇ ਅਸੀਂ ਜਾਣਾ ਸ਼ੁਰੂ ਕੀਤਾ, ਤੇ ਮੇਰੇ ਮਨ 'ਚ ਉਦੋਂ ਤੋਂ ਇਹ ਸੀ ਕਿ ਇਹ ਤਿਉਹਾਰ ਔਰਤਾਂ ਦੀਆਂ ਭਾਵਨਾਵਾਂ ਦੇ ਨਾਲ, ਔਰਤਾਂ ਦੇ ਰਿਸ਼ਤਿਆਂ ਦੇ ਨਾਲ, ਉਹਦੀ ਚੰਚਲਤਾ ਦੇ ਨਾਲ, ਉਹਦੇ ਹਾਰ ਸ਼ਿੰਗਾਰ ਦੇ ਨਾਲ, ਉਹਦੇ ਮਨੋਭਾਵਾਂ ਦੇ ਨਾਲ ਸੰਬੰਧਿਤ ਹੈ। ਯਾਨੀ ਕਿ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਗੱਲਾਂ, ਕਿਉਂਕਿ ਦੁਨੀਆ ਜਿਹੜੀ ਹੈ ਉਹ ਸ਼ਿਵ ਤੇ ਸ਼ਕਤੀ ਦੇ ਨਾਲ ਮੁਕੰਮਲ ਹੁੰਦੀ ਹੈ। ਅਗਰ ਸ਼ਿਵ ਜ਼ਰੂਰੀ ਹੈ ਤੇ ਸ਼ਕਤੀ ਤੋਂ ਬਿਨਾਂ ਬ੍ਰਹਮਾਂਡ ਚੋਂ ਕੋਈ ਚੀਜ਼ ਉਸ ਦੀ ਇਜਾਜ਼ਤ ਤੋਂ ਬਿਨਾਂ ਬਾਹਰ ਨਹੀਂ ਜਾ ਸਕਦੀ। ਐਡਾ ਵੱਡਾ ਔਰਤ ਦਾ ਦਰਜਾ ਹੈ ਦੁਨੀਆ ਦੇ ਵਿੱਚ।
ਇਸ ਮੌਕੇ ਨਿਰਮਲ ਜੋੜਾ ਵੱਲੋਂ ਖੂਬਸੂਰਤ ਅੰਦਾਜ਼ ਵਿੱਚ ਮੰਚ ਸੰਚਾਲਨ ਕੀਤਾ ਗਿਆ।
ਵੱਖ-ਵੱਖ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਵੇ, ਜਿਹਦੀ ਸ਼ੁਰੂਆਤ ਅਸੀਂ ਅੱਜ ਇੱਥੋਂ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਹਾਰਦਿਕ ਜੀ ਆਇਆਂ ਆਖਦਾ ਕਿ ਤੁਸੀਂ ਉਸ ਰਸਮ ਦੇ ਵਿੱਚ ਸ਼ਾਮਲ ਹੈ। ਇਸ ਰਸਮ ਬਾਰੇ ਜਦੋਂ ਵੀ ਕਦੇ ਕੋਈ ਦਸਤਾਵੇਜ਼ ਤਿਆਰ ਹੋਏਗਾ, ਤੁਹਾਡਾ ਜ਼ਿਕਰ, ਤੁਹਾਡੀ ਹਾਜ਼ਰੀ ਉਹਦੀ ਖੂਬਸੂਰਤੀ ਬਣੇਗੀ ਕਿ ਤੁਸੀਂ ਉਹਦੇ ਵਿੱਚ ਸ਼ਾਮਲ ਸੀ।
ਮੈਂ ਪੰਜਾਬ ਆਰਟਸ ਕੌਂਸਲ ਦੇ ਚੇਅਰਪਰਸਨ ਸਤਿੰਦਰ ਸੱਤੀ, ਜਿਹੜੇ ਖੁਦ ਬਹੁਤ ਅੱਛੇ ਆਰਟਿਸਟ ਹੈ, ਉਹਨਾਂ ਵੱਲੋਂ, ਸਰਦਾਰ ਸੁਰਿੰਦਰ ਸਿੰਘ ਵਿਰਦੀ ਜੀ ਜਿਹੜੇ ਵਾਈਸ ਚੇਅਰਮੈਨ ਨੇ, ਡਾਕਟਰ ਲਖਵਿੰਦਰ ਜੌਲ ਜਿਹੜੇ ਜਨਰਲ ਸਕੱਤਰ ਨੇ, ਉਹਨਾਂ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਹਾਰਦਿਕ ਜੀ ਆਇਆਂ ਆਖਦਾ ਔਰ ਉਹਨਾਂ ਵੱਲੋਂ ਤੁਹਾਨੂੰ ਇਸ ਕਰਕੇ ਸਵਾਗਤ ਹੈ ਕਿ ਉਹਨਾਂ ਦੇ ਉਦਮ ਦੇ ਵਿੱਚ ਤੁਸੀਂ ਸ਼ਾਮਲ ਹੋਏ।
ਮੇਲੇ ਦੌਰਾਨ ਦਰਸ਼ਕਾਂ ਨੇ ਕੁੜੀਆਂ ਦੁਆਰਾ ਪੇਸ਼ ਕੀਤੀਆਂ ਸੱਭਿਆਚਾਰਕ ਪੇਸ਼ਕਾਰੀਆਂ, ਫੋਕ ਆਰਕੈਸਟਰਾ ਅਤੇ ਲੁੱਡੀ ਦਾ ਭਰਪੂਰ ਆਨੰਦ ਮਾਣਿਆ।
ਨਾਲ ਲੁੱਡੀਆਂ ਧਮਾਲਾਂ ਪਾਈਆਂ, ਏ ਖੇਡਣ ਦੇ ਦਿਨ ਚਾ, ਮੈਂਡੇ ਵੱਲ ਵੇਖ ਜ਼ਰਾ ਤੇ ਮੈਂ ਲੁੱਡੀ ਪਈ ਪਵਨੀਆਂ ਆ, ਮੈਂਡੇ ਵੱਲ ਵੇਖ ਜ਼ਰਾ।
ਇਸ ਮੌਕੇ ਪੰਜਾਬੀ ਲੋਕ ਗੀਤਾਂ ਦੇ ਥੰਮ੍ਹ ਗੁਰਮੀਤ ਬਾਵਾ ਜੀ ਅਤੇ ਉਹਨਾਂ ਦੀਆਂ ਬੇਟੀਆਂ ਲਾਚੀ ਬਾਵਾ ਅਤੇ ਗਲੋਰੀ ਬਾਵਾ ਨੇ ਜੁਗਨੀ, ਮਿੱਟੀ ਦਾ ਬਾਵਾ ਅਤੇ ਮਿਰਜ਼ਾ ਵਰਗੇ ਲੋਕ ਗੀਤ ਗਾ ਕੇ ਖੂਬ ਰੰਗ ਬੰਨ੍ਹਿਆ, ਜੋ ਕਿ ਇਸ ਮੇਲੇ ਦੀ ਖਾਸੀਅਤ ਰਹੀ। ਆਮ ਲੋਕਾਂ ਦੇ ਨਾਲ-ਨਾਲ ਪੰਜਾਬੀ ਫਿਲਮ ਅਤੇ ਸੰਗੀਤ ਇੰਡਸਟਰੀ ਦੀਆਂ ਹਸਤੀਆਂ ਓਸ਼ੀਨ ਬਰਾੜ, ਇਹਾਨਾ ਢਿੱਲੋਂ, ਡੋਲੀ ਗੁਲੇਰੀਆ, ਨਿਮਰਤ ਖਹਿਰਾ, ਦਿਲਜੋਤ, ਰੂਬੀ ਖਾਨ, ਜਸਪਿੰਦਰ ਚੀਮਾ ਅਤੇ ਗੁਰਜੀਤ ਸਿੰਘ ਨੇ ਵੀ ਨੱਚ ਗਾ ਕੇ ਖੂਬ ਰੌਣਕਾਂ ਬੰਨ੍ਹੀਆਂ।
ਆ ਪੰਜਾਬ ਦੀਆਂ ਕੁੜੀਆਂ ਵੇਖ ਲੋ, ਲੰਮੀਆਂ ਤੇ ਮੁਟਿਆਰਾਂ। ਆ ਪੰਜਾਬ ਦੀਆਂ ਕੁੜੀਆਂ ਵੇਖ ਲੋ, ਲੰਮੀਆਂ ਤੇ ਮੁਟਿਆਰਾਂ। ਓਏ ਕੱਟਾ ਲੈ ਕੇ ਜਾਣ ਖੇਤਾਂ ਨੂੰ ਜੋ ਕੂੰਜਾਂ ਦੀਆਂ ਨਾਰਾਂ। ਓ ਕੱਟਾ ਲੈ ਕੇ ਜਾਣ ਖੇਤਾਂ ਨੂੰ ਜੋ ਕੂੰਜਾਂ ਦੀਆਂ ਨਾਰਾਂ। ਓ ਘੱਗਰੇ ਜਿਨ੍ਹਾਂ ਦੇ ਛਣ ਛਣ ਕਰਦਾ।
ਪੀਂਘਾਂ ਝੂਟ ਰਹੀਆਂ ਮੁਟਿਆਰਾਂ ਨੇ ਪੰਜਾਬ ਕਲਾ ਭਵਨ ਦੇ ਵਿਹੜੇ ਦੀ ਰੌਣਕ ਨੂੰ ਹੋਰ ਵੀ ਵਧਾ ਦਿੱਤਾ। ਤੀਆਂ ਦੇ ਇਸ ਮੇਲੇ ਦੌਰਾਨ ਆਪਣੇ ਸਮੇਂ ਦੇ ਪ੍ਰਸਿੱਧ ਨਚਾਰਾਂ ਵੱਲੋਂ ਨਾਚ ਵੀ ਪੇਸ਼ ਕੀਤਾ ਗਿਆ। ਇਸ ਮੇਲੇ 'ਚ ਪਹੁੰਚੇ ਦਰਸ਼ਕਾਂ ਲਈ ਸਾਉਣ ਦੇ ਮਹੀਨੇ ਦੀ ਖਾਸੀਅਤ ਖੀਰ ਪੂੜੇ ਦਾ ਵੀ ਉਚੇਚਾ ਪ੍ਰਬੰਧ ਕੀਤਾ ਗਿਆ। ਤੀਆਂ ਦੇ ਇਸ ਮੇਲੇ ਦੌਰਾਨ ਮਰਦਾਂ ਦੀ ਸ਼ਮੂਲੀਅਤ ਵੀ ਖਾਸ ਰਹੀ। ਪੰਜਾਬ ਕਲਾ ਪਰਿਸ਼ਦ ਵੱਲੋਂ ਆਯੋਜਿਤ ਤੀਆਂ ਤੀਜ ਦੀਆਂ ਦਾ ਇਹ ਪਹਿਲਾ ਮੇਲਾ ਸੀ ਜੋ ਪੰਜਾਬ ਕਲਾ ਭਵਨ ਵਿਖੇ ਲਗਾਇਆ ਗਿਆ ਅਤੇ ਇਸੇ ਲੜੀ ਤਹਿਤ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਇਹ ਮੇਲੇ ਕਰਵਾਏ ਜਾਣਗੇ।
ਮੈਂ ਨਿਊਜ਼ ਨੰਬਰ ਡਾਟ ਕਾਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਕਲਾ ਭਵਨ ਦੇ ਵਿਹੜੇ ਦੇ ਵਿੱਚ ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਇਹ ਥੋੜ੍ਹਾ ਕਵਰ ਕਰਨ ਲਈ ਆਏ ਆ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ ਕਿ ਇੱਥੇ ਕੀ ਹੋਇਆ। ਮੈਂ ਪਿਛਲੇ ਕਈ ਸਾਲਾਂ ਤੋਂ, ਜਦ ਹਰਜਿੰਦਰ ਕੌਰ ਹੁਣੀ ਹੁੰਦੇ ਸੀ ਤਦ ਵੀ ਤੀਆਂ ਮਨਾਈਆਂ ਜਾਂਦੀਆਂ ਸੀ, ਤਦ ਵੀ ਆਉਂਦੀ ਹਾਂ, ਅੱਜ ਵੀ ਆਈ ਹਾਂ। ਮੈਂ ਇਸ ਕਲਾ ਭ- ਭਵਨ ਦਾ ਇੱਕ ਛੋਟਾ ਜਿਹਾ ਹਿੱਸਾ ਵੀ ਹਾਂ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਇਸ ਵਾਰ ਜਿਸ ਤਰ੍ਹਾਂ ਹੋਇਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਕਲਾਕਾਰ ਸੀ ਉਹ ਜਿਹੜੇ ਇੱਥੇ ਹਾਜ਼ਰ ਹੋਏ ਅਤੇ ਉਹਨਾਂ ਨੇ ਲੋਕਾਂ ਦਾ ਮਨੋਰੰਜਨ ਕੀਤਾ। ਔਰ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਜਿਹੜਾ ਇੱਥੇ ਬਿੱਟੀ ਹੁਣਾਂ ਨੇ ਅਨਾਉਂਸ ਕੀਤਾ ਕਿ ਅੱਗੇ ਸ਼ਹਿਰਾਂ ਦੇ ਵਿੱਚ ਜਾਂ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਜੋ ਵੀ ਪ੍ਰੋਗਰਾਮ ਸਾਡੇ ਹੁੰਦੇ ਸੀਗੇ, ਉਲੀਕੇ ਜਾਂਦੇ ਸੀ, ਉਹ ਇੱਥੇ ਹੁੰਦੇ ਸੀ, ਇੱਥੇ ਦੀ ਆਡੀਅੰਸ ਲਈ ਹੁੰਦੇ ਸੀ। ਲੇਕਿਨ ਹੁਣ ਉਹਨਾਂ ਨੇ ਜਿਹੜਾ ਇਹ ਪ੍ਰੋਗਰਾਮ ਬਣਾਇਆ ਹੈ ਕਿ ਪੰਜਾਬ ਦੇ ਵਿੱਚ ਜਾ ਕੇ ਜੋ ਅਸੀਂ ਇੱਥੇ ਕਰਦੇ ਹਾਂ, ਜੋ ਪੰਜਾਬ ਤੱਕ ਵੀ ਪਹੁੰਚਣਾ ਚਾਹੀਦਾ ਉਹਨੂੰ ਪੰਜਾਬ ਤੱਕ ਲੈ ਕੇ ਜਾਈਏ, ਅਤੇ ਉਹਨਾਂ ਨੇ ਅੱਠ ਦਸ ਪ੍ਰੋਗਰਾਮ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਜਿਹੜੇ ਉਲੀਕੇ ਆ। ਮੈਨੂੰ ਬੜੀ ਅੱਛੀ ਚ ਗੱਲ ਲੱਗੀ ਇਹ ਸਾਰੀ। ਇਸੇ ਤਰ੍ਹਾਂ ਹੀ ਇਹ ਪਿਛਲੇ ਸਮੇਂ ਦੇ ਵਿੱਚ ਜਿਵੇਂ ਸੰਗੀਤ ਨਾਟਕ ਅਕੈਡਮੀ ਪੰਜਾਬ ਵਾਲਿਆਂ ਨੇ ਵੀ ਜਿਵੇਂ ਪੰਜਾਬ ਦੇ ਵਿੱਚ ਜਾ ਕੇ ਜਿਹੜੇ ਡਰਾਮੇ ਨੇ, ਨੁੱਕੜ ਨਾਟਕ ਨੇ, ਜਿਹੜੇ ਸਿਰਫ ਇੱਥੋਂ ਤੱਕ ਸੀਮਤ ਰਹਿ ਜਾਂਦੇ ਸੀ ਕਈ ਵਾਰੀ, ਉਹ ਜਿਹੜੇ ਸਾਰੇ ਪ੍ਰੋਗਰਾਮ ਨੇ ਪੰਜਾਬ ਤੱਕ ਲੈ ਕੇ ਗਏ ਆ ਅਤੇ ਲੈ ਕੇ ਜਾਂਦੇ ਰਹਿਣਗੇ ਮੈਨੂੰ ਲੱਗਦਾ। ਇਹ ਸਭ ਤੋਂ ਅੱਛੀ ਗੱਲ ਮੈਨੂੰ ਲੱਗੀ ਅਤੇ ਰੱਬ ਕਰੇ ਕਿ ਇਸੇ ਤਰ੍ਹਾਂ ਜਿਵੇਂ ਹੁਣ ਅਸੀਂ ਖੁਸ਼ੀਆਂ ਨਾਲ ਤੀਆਂ ਮਨਾ ਕੇ ਇੱਥੋਂ ਵਾਪਸ ਜਾ ਰਹੇ ਹਾਂ, ਅਗਲੀ ਵਾਰੀ ਇਸੇ ਤਰ੍ਹਾਂ ਖੁਸ਼ੀ ਨਾਲ ਆਈਏ ਅਤੇ ਖੁਸ਼ੀ ਨਾਲ ਜਾਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਮਰਤ ਖਹਿਰਾ ਔਰ ਨਿਊਜ਼ ਨੰਬਰ ਦੇਖ ਰਹੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਇੱਥੇ ਅਸੀਂ ਅ, ਤੀਆਂ ਦੇ ਮੇਲੇ ਨੂੰ ਸੈਲੀਬ੍ਰੇਟ ਕਰਨ ਲਈ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਬਹੁਤ ਵਧੀਆ ਰਿਹਾ ਇੱਥੇ ਅ, ਆ ਕੇ। ਮੈਂ ਆਪਣੇ ਆਪ ਨੂੰ ਲੱਕੀ ਫੀਲ ਕਰਦੀ ਹਾਂ ਕਿ ਮੈਨੂੰ ਗੁਰਮੀਤ ਬਾਵਾ ਜੀ ਨੂੰ ਸੁਣਨ ਦਾ ਮੌਕਾ ਮਿਲਿਆ, ਜੋ ਕਿ ਸਾਡੇ ਲੈਜੈਂਡਰੀ ਸਿੰਗਰ ਨੇ, ਔਰ ਡੋਲੀ ਗੁਲੇਰੀਆ ਜੀ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਅ, ਸਤਿੰਦਰ ਸੱਤੀ ਹੁਣਾਂ ਜੀ ਦਾ ਬਹੁਤ ਵੱਡਾ ਐਫਰਟ ਆ ਕਿ ਉਹ ਇੱਦਾਂ ਦੇ ਅ, ਜਿਹੜੇ ਇਵੈਂਟਸ ਨੇ ਉਹ ਕਰਵਾ ਰਹੇ ਨੇ। ਸੋ ਬਹੁਤ ਵਧੀਆ ਲੱਗਾ ਇੱਥੇ ਆ ਕੇ ਸਭ ਨੂੰ ਮਿਲ ਕੇ।